ਬਹੁਤੀ ਉਸਤਾਰ ਜੋ ਜਿੜਾਰੂ ਪਸਾਰ ਵੀਰੋ ਮੇਰਾਂ ਮਾਤਾ ਮੇਰਾਂ ਭੈਣਾ ਵਾਹਿਗੁਰੂ ਜੀ ਦਾ ਖਾਲਸਾ ਰਹਿਤ ਦੀ ਕੀਮਤ 'ਤੇ ਅੱਜ ਵੀ ਜੈਮੋਹ ਕਰਦੀ ਜੇ ਇਨਸਾਨ ਲੋਕ ਰਾਜ ਦੇ ਇਨਸਾਨ ਆਪਾਂ ਨੂੰ ਜੂਨ ਦੀ ਲੋੜ ਆ ਏਕਤਾ ਦੀ ਲੋੜ ਆ ਜਿੱਦੀ ਜੇ ਸਤਿ ਸੱਚ ਸਾਡੀ ਏਕਤਾ ਨਹੀਂ ਅਸੀਂ ਖੜੇ ਮਰਦਾਂ ਨਹੀਂ ਕਹਿ ਸਕਦੇ ਜੇ ਮੈਂ ਅੱਜ ਵੀ ਕੰਮ ਜੋ ਵੀ ਆਪ ਪਤਾ ਆਪਾਂ ਇੰਕਲਾਬ ਦੀ ਜਿਹੜੀ ਕੰਮਕਾਰੇ ਤੂਰ ਮਨਾਈ ਸੀ ਬਹੁਤ wale ਆਹਵਾਮ ਨੇ ਲੜਾਈ ਲੜ ਕੇ ਕਿਸਾਨ ਜੱਟੇ ਵੱਜਣਾ ਜਿਹੜੇ ਕਾਨੂੰਨ ਆਪਾਂ ਲਾਤੀ ਕਰਾਏ ਜਿੰਨੇ ਸਾਫੇ ਪਾਕਿਸਤਾਨ ਕਿੰਨਾ ਜੀਵ ਹੋਏ ਜੇ ਮੈਂ ਅੱਜ ਕੱਲ ਕਰਾ ਇਹਦਾ ਫਰਮੀ ਕੋ ਲੈ ਕੇ ਜਿਹੜਾ ਅੱਜ 200 ਜਨ ਪੂਰਾ ਹੋ ਗਿਆ ਇਹ ਹਰੇਕ ਨਈ ਸਰਕਾਰ ਦੇ ਕੰਦੇ ਤੂ ਨਹੀਂ ਸਕਦੀ ਮੈਂ ਸਮਝਾ ਥੋੜਾ ਬੜਾ ਸਬਰਵਾ अॼ भार मोट ते लड़ीन पए न सरकार लड़नी पई सो अॼ जी गल करा छो शेर जॾहिं ख़बर ते सुर्मी आ ज ਗੋਰੇ ਗੋਰੇ ਇਹ ਬੋਲ ਸ਼ਰੀਕਾਂ ਤੇ ਵੀ ਲੜਖ ਪਈਂਦੇ ਗੋਰੇ ਬੰਬਈਏ ਛੇਰ ਦੇ ਹੱਥ ਪਈਏ ਘਸਾਂ ਨੂੰ ਕਿਆ ਠੋਡੇ ਘੋੜੇ ਦੇ ਵੇਲੇ ਅੱਖ ਦੀ ਦਾ ਗੋਰੇ ਬੰਬਈਏ ਛੇਰ ਦੇ ਹੱਥ ਪਈਏ ਬੰਦ ਮਾਰ ਕੇ ਛੇਰ ਦੀ ਲੜਖ ਪਈਂਦੇ ਵੱਡਾ ਚਾਹੇ ਨੇ ਥੋਡੇ ਦਾ ਰਾਜ ਖੋਣਾ ਤੇ ਭੰਨਾ ਰੱਜ ਦੀ ਖੜੇ ਨੇ ਖੜਪ ਫਾਟਾ ਹੱਥ ਫੋੜਵਾ ਦੇ ਕਾਰਨ ਹੋ ਵਾਧੂ ਦਾ ਕੀ ਸਾਡੇ ਗਿੰਦੇ ਹੋਏ ਸਾਡਾ ਮੰਨਵਾ ਹੋਇਆ ਮੰਨਾ ਉਹਨਾਂ ਨੂੰ ਮਨਾਉਣ ਦੇ ਵਾਵੇ ਜਿੱਥੇ ਦਾ ਅੱਜ ਇਹ ਹੱਥ ਦਾ ਕਿਸਾਨ ਵੱਡਾ ਵੱਡਾ ਸ਼ਹਾਦਤਾਂ ਦੇ ਰਿਹਾ ਔਰ ਸਰਕਾਰ ਲਈ ਕਿਉਂ ਸਮਝਦਿਆ ਇਹ ਕਿ ਬੰਦਾ ਕਿਸਾਨੀ ਨੇ ਖੜਾ ਹੋਣਾ ਪੈਣਾ ਫਿਰ ਤੁਸੀਂ ਦਾ ਖੜੇ ਹੋ ਅੱਜ ਇਹ ਕਾਰ ਤੋਂ ਇਹ ਧਰਾਈ ਨੇ ਅੱਜ ਇਹਨਾ ਮੋਦੀ ਨਾ ਸਰਕਾਰ ਸਰਕਾਰਾਂ ਨਾੜੇ ਤੋਂ ਮੱਖਣਾ ਨਹੀਂ ਇਹ ਨਾੜੇ ਤੋਂ ਘਰੇ ਘਰਾ ਤੱਕ ਪਹੁੰਚ ਜਾਣਾ ਜਿਹੜਾ ਆਪਣਾ ਇਕੱਠ ਹੋਊਗਾ ਇਹ ਜੰਨਾ ਸਰਕਾਰਾਂ ਸਾਡੇ ਉਹ ਹਾਥੂਤ ਤੇ ਚੜਨਾ ਕਿ ਅਸੀਂ ਇਹਨਾਂ ਦੇ ਮਗਰ ਤੇ ਚੰਗੇ ਕੋਈ ਇਹਨਾ ਵੇਦਨਾ ਕਰਦਾ ਨਾ ਦਿਕਾ ਦੁਖ ਹੋਤਾ ਹੁੰਦਾ ਵਾਹਿਗੁਰੂ ਜੀ ਤਾਂ ਫਰਸਾ ਵਾਹਿਗੁਰੂ ਜੀ ਕੀ ਫਰਸਾ